ਰਿਪੇਰਿਅਨ ਲਾਅ ਇਹ ਕਹਿੰਦਾ ਜਿੱਥੇ ਪਾਣੀ ਆਪਦੀ ਮਾਰ ਕਰਦਾ ਉਹ ਪਾਣੀ ਉਸ ਰਾਜ ਦਾ। ਹਿਮਾਚਲ 'ਚ ਫਿਰ ਭਾਈ ਤੁਸੀਂ ਬੰਨ ਮਾਰ ਲਓ, ਰੱਖ ਲਓ, ਕੁਦਰਤੀ ਤੌਰ ਤੇ ਰੱਖ ਹੀ ਨਹੀਂ ਸਕਦੇ। ਧਾੜਵੀ ਆਏ, ਗੋਰੇ ਅੰਗਰੇਜ਼ ਆਏ, ਹਨਾ, ਸਾਰਿਆਂ ਨੂੰ ਪੰਜਾਬ ਹੀ ਕਿਉਂ ਦੀਂਹਦਾ? ਇਹ ਵੱਡੇ ਵੱਡੇ ਲੀਡਰ ਆ ਦਿੱਲੀ ਵਾਲੇ ਹੁਣ ਧਾੜਵੀ ਗੈਂਗ ਆਇਆ, ਇਹਨਾਂ ਨੂੰ ਪੰਜਾਬ ਹੀ ਦੀਂਹਦਾ ਯਾਰ। ਸੋ ਜੇ ਅੱਜ ਸਾਨੂੰ ਪੰਜਾਬ ਦੇ ਪਾਣੀਆਂ ਦੀ ਰਾਇਲਟੀ ਮਿਲ ਜਾਂਦੀ ਹੈ, ਪੰਜਾਬ ਦੇ ਪਾਣੀਆਂ ਦਾ ਮੁੱਲ ਮਿਲ ਜਾਂਦਾ ਹੈ, ਤਾਂ ਪੰਜਾਬੀ ਸੂਬਾ ਸਭ ਤੋਂ ਖੁਸ਼ਹਾਲ ਸੂਬਾ ਬਣ ਜੂ। ਕਿਉਂਕਿ ਅਨੰਦਪੁਰ ਸਾਹਿਬ ਦਾ ਮਤਾ ਕੀ ਸੀ, ਉਹਦੇ ਵਿੱਚ ਇਹੀ ਗੱਲ ਸੀਗੀ ਮੇਨ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਮੈਂ ਗੱਲ ਕਰਨੀ ਹੈ ਪੰਜਾਬ ਦੇ ਪਾਣੀਆਂ ਤੇ। ਪਹਿਲਾਂ ਤਾਂ ਹਰਿਆਣਾ ਕਹਿੰਦਾ ਸਾਨੂੰ ਹੋਰ ਵਾਧੂ ਪਾਣੀ ਦਿਓ, ਜਦ ਕਿ ਚਾਰ ਹਜ਼ਾਰ ਕਿਊਸਕ ਪਾਣੀ ਪਹਿਲਾਂ ਹੀ ਵਾਧੂ ਜਿਹੜਾ ਜਿੰਨੀ ਉਹਨਾਂ ਦੀ ਮੰਗ ਹੁੰਦੀ ਆ ਉਦੋਂ ਵੱਧ ਦਿੱਤਾ ਜਾ ਚੁੱਕਾ ਹੈ। ਹੁਣ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ, ਕਹਿੰਦੇ ਪਾਣੀ ਤਾਂ ਹੈ ਹੀ ਹਿਮਾਚਲ ਦਾ। ਉਹ ਭਲਿਓ ਲੋਕੋ, ਦੁਨੀਆ ਦੇ ਵਿੱਚ ਇੱਕ ਕਾਨੂੰਨ ਹੈ, ਇੱਕ ਲਾਅ ਹੈ, ਰਿਪੇਰਿਅਨ ਲਾਅ, ਰਿਪੇਰਿਅਨ ਕਾਨੂੰਨ। ਰਿਪੇਰਿਅਨ ਕਾਨੂੰਨ ਪੂਰੀ ਦੁਨੀਆ ਤੇ ਲਾਗੂ ਹੁੰਦਾ ਹੈ। ਉਹ ਰਿਪੇਰਿਅਨ ਕਾਨੂੰਨ ਕੀ ਕਹਿੰਦਾ, ਆਪਾਂ ਉਹਦੇ ਬਾਰੇ ਗੱਲ ਕਰਨੀ ਹੈ। ਮੁੱਖ ਮੰਤਰੀ ਸਾਹਿਬ ਨੇ ਸਰਬ ਪਾਰਟੀ ਮੀਟਿੰਗ ਸੱਦੀ ਤਾਂ ਉਹਦੇ ਸਾਰੀਆਂ ਪਾਰਟੀਆਂ ਦੇ ਲੀਡਰ ਗਏ, ਭਾਜਪਾ, ਅਕਾਲੀ ਦਲ ਤੋਂ, ਕਾਂਗਰਸ ਤੋਂ, ਆਪ ਵਾਲੇ ਤਾਂ ਚਲੋ ਹੋਣੇ ਹੀ ਸੀਗੇ। ਤੇ ਉੱਥੇ ਕਿਸੇ ਨੇ ਰਿਪੇਰਿਅਨ ਕਾਨੂੰਨ ਦੀ ਗੱਲ ਕਾਨੂੰਨ ਦੀ ਗੱਲ ਨਹੀਂ ਕੀਤੀ, ਰਿਪੇਰਿਅਨ ਲਾਅ ਦੀ ਗੱਲ ਨਹੀਂ ਕੀਤੀ। ਕਿਉਂ ਨਹੀਂ ਕੀਤੀ, ਇਹ ਇੱਕ ਵੱਡਾ ਸਵਾਲ ਹੈ। ਹੁਣ ਰਿਪੇਰਿਅਨ ਕਾਨੂੰਨ ਹੈ ਕੀ ਭਾਈ? ਮੈਂ ਸੁੱਖੂ ਸਾਹਿਬ ਨੂੰ ਕਹਿੰਦਾ ਤੁਸੀਂ ਵੀ ਸੁਣ ਲਓ, ਹਰਿਆਣੇ ਵਾਲੇ ਜਿਹੜੇ ਲੀਡਰ ਨੇ ਉਹਨਾਂ ਨੂੰ ਕਹਿੰਦਾ ਤੁਸੀਂ ਵੀ ਸੁਣ ਲਓ। ਰਿਪੇਰਿਅਨ ਲਾਅ ਇਹ ਕਹਿੰਦਾ ਜਿੱਥੇ ਪਾਣੀ ਆਪਦੀ ਮਾਰ ਕਰਦਾ ਉਹ ਪਾਣੀ ਉਸ ਰਾਜ ਦਾ। ਹੁਣ ਹਿਮਾਚਲ ਦੇ ਵਿੱਚ ਮੀਂਹ ਪੈਂਦੇ ਨੇ ਤਾਂ ਪਾਣੀ ਥੱਲੇ ਡਿੱਗਣਾ ਹੀ ਡਿੱਗਣਾ, ਕੁਦਰਤੀ ਹੈ। ਤੇ ਉਹਨੇ ਮਾਰ ਜਦੋਂ ਰੌ ਹੋਣੇ ਨੇ ਹਿਮਾਚਲ ਵਾਲਾ ਪਾਣੀ ਸਾਰਾ ਉੱਪਰੋਂ ਪਹਾੜਾਂ ਚੋਂ ਆ ਕੇ, ਤਾਂ ਪਾਣੀ ਦੀ ਮਾਰ ਤਾਂ ਪੰਜਾਬ ਤੇ ਆ ਭਾਈ। ਸਤਲੁਜ 'ਚ ਵੱਡੇ ਪੱਧਰ ਤੇ ਹੜ੍ਹ ਆਉਂਦਾ ਤੇ ਸਾਰਾ ਆਧਾ ਜਿੱਥੇ ਜਾਂਦਾ ਹੈ ਸਤਲੁਜ, ਹਨਾ, ਮਾਝਾ ਦੁਆਬਾ ਮਾਲਵੇ ਦੀ ਹੁੰਦਾ ਹੋਇਆ, ਸਾਰੇ ਨੁਕਸਾਨ ਸਤਲੁਜ ਕਰਦਾ। ਪਿਛਲੀ ਵਾਰ ਕਿੱਡੇ ਵੱਡੇ ਪੱਧਰ ਤੇ ਫਸਲਾਂ ਦਾ ਨੁਕਸਾਨ ਹੋਇਆ, ਜੀ ਜੰਤੂਆਂ, ਮਹੀਆਂ ਡੰਗਰਾਂ ਦਾ ਨੁਕਸਾਨ ਹੋਇਆ, ਲੋਕਾਂ ਦਾ ਨੁਕਸਾਨ ਹੋਇਆ। ਸੋ ਉਹਦੀ ਭਰਪਾਈ ਤਾਂ ਪੰਜਾਬ ਕਰਦਾ ਹੈ, ਹਨਾ। ਰੌ ਦਾ ਨੁਕਸਾਨ ਤਾਂ ਪੰਜਾਬ ਦੇ ਲੋਕ ਝੱਲਦੇ ਨੇ, ਫਿਰ ਐਨ ਆਰ I ਵੀ ਮਦਦ ਕਰਦੇ ਨੇ, ਉਹ ਤਾਂ ਸਰਕਾਰਾਂ ਵੀ ਪਿੱਛੇ ਹਟ ਜਾਂਦੀਆਂ ਨੇ। ਤੇ ਰਿਪੇਰਿਅਨ ਲਾਅ ਇਹ ਕਹਿੰਦਾ ਵੀ ਜਿੱਥੇ ਪਾਣੀ ਮਾਰ ਕਰਦਾ ਉਹ ਪਾਣੀ ਉੱਥੋਂ ਦਾ। ਹੁਣ ਜੇ ਉਹ ਪਾਣੀ ਪੰਜਾਬ ਦੇ ਵਿੱਚ ਮਾਰ ਕਰਦਾ ਤਾਂ ਭਾਈ ਉਹ ਪਾਣੀ ਸਾਡਾ ਹੋਇਆ। ਤੇ ਫਿਰ ਭਾਈ ਤੁਸੀਂ ਬੰਨ ਮਾਰ ਲਓ, ਰੱਖ ਲਓ, ਕੁਦਰਤੀ ਤੌਰ ਤੇ ਰੱਖ ਹੀ ਨਹੀਂ ਸਕਦੇ, ਰੱਖਿਆ ਹੀ ਨਹੀਂ ਜਾ ਸਕਦਾ ਹਿਮਾਚਲ ਦੇ ਵਿੱਚ ਪਾਣੀ, ਹਿਮਾਚਲ ਤੋਂ ਥੱਲੇ ਡਿੱਗਣਾ ਹੀ ਡਿੱਗਣਾ, ਤੇ ਡਿੱਗ ਕੇ ਉਹਨੇ ਪੰਜਾਬ ਚ ਆਉਣਾ, ਪੰਜਾਬ ਦਾ ਨੁਕਸਾਨ ਹਰ ਵਾਰ ਕਰਦਾ। ਤੇ ਉਹ ਪਾਣੀ ਸਾਡਾ ਹੀ ਹੋਇਆ ਨਾ। ਜਦੋਂ ਨੁਕਸਾਨ ਪੰਜਾਬ ਝੱਲੂ, ਹੈ ਨਾ, ਜਦੋਂ ਪਾਣੀ ਦੀ ਮਾਰ ਪੰਜਾਬ ਝੱਲੂਗਾ ਤਾਂ ਫੇਰ ਪਾਣੀ ਦੀ ਮਲਕੀਅਤ ਵੀ ਪੰਜਾਬ ਦੀ ਹੋਈ ਨਾ। ਹੁਣ ਤੁਸੀਂ ਧੱਕੇ ਨਾਲ ਧੱਕੇ ਨਾਲ ਤੁਸੀਂ ਰਾਤੋਂ ਰਾਤ ਬਦਲਤਾ ਤੇ ਕਹਿੰਦੇ ਹੋ ਵੀ ਭਾਈ ਪਾਣੀ ਸਾਨੂੰ ਵਾਧੂ ਦਿਓ, ਕਿਉਂ ਦੇਈਏ ਬਈ? ਕੀ ਗੱਲ, ਪੰਜਾਬ ਕੋਈ ਟੌਫੀ ਹੈ? ਪੰਜਾਬ ਕੋਈ ਸਮੋਸਾ ਵੀ ਚੱਕ ਕੇ ਮੂੰਹ 'ਚ ਪਾ ਕੇ ਖਾ ਜਾਓਗੇ? ਪੰਜਾਬ ਗੁਰੂਆਂ ਪੀਰਾਂ ਦਾ ਪੰਜਾਬ, ਉਹ ਪੰਜਾਬ ਜਿਹੜਾ ਦੇਸ਼ ਲਈ ਸਭ ਤੋਂ ਮੂਹਰੇ ਹੋ ਕੇ ਲੜਿਆ, ਨੱਬੇ ਪਰਸੈਂਟ ਕੁਰਬਾਨੀਆਂ ਪੰਜਾਬ ਦੀਆਂ ਨੇ, ਉਸ ਪੰਜਾਬ ਨੂੰ ਤੁਸੀਂ ਅੱਖੋਂ ਓਹਲੇ ਕਰ ਰਹੇ ਹੋ, ਕਿਵੇਂ ਹੋ ਜਾਊਗਾ ਇਹ? ਮੈਂ ਤਾਂ ਸੈਂਟਰ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਯਾਰ, ਕਿਉਂ ਪੰਜਾਬ ਨਾਲ ਹਰ ਵਾਰ ਹਰ ਵਾਰ ਧੱਕਾ ਕੀਤਾ ਜਾਂਦਾ ਯਾਰ? ਮੁਗਲ ਆਏ, ਧਾੜਵੀ ਆਏ, ਗੋਰੇ ਅੰਗਰੇਜ਼ ਆਏ, ਹਨਾ, ਸਾਰਿਆਂ ਨੂੰ ਪੰਜਾਬ ਹੀ ਕਿਉਂ ਦੀਂਹਦਾ? ਇਹ ਵੱਡੇ ਵੱਡੇ ਲੀਡਰ ਆ ਦਿੱਲੀ ਵਾਲੇ ਹੁਣ ਧਾੜਵੀ ਗੈਂਗ ਆਇਆ, ਇਹਨਾਂ ਨੂੰ ਪੰਜਾਬ ਹੀ ਦੀਂਹਦਾ ਯਾਰ। ਸੋ ਮੁੱਖ ਮੰਤਰੀ ਸਾਹਿਬ, ਤੁਹਾਨੂੰ ਸਪਸ਼ਟ ਸਟੈਂਡ ਲੈਣਾ ਪਊਗਾ, ਤੁਹਾਨੂੰ ਦਿੱਲੀ ਵਾਲਿਆਂ ਨੂੰ ਦਵਲਣਾ ਪਊਗਾ ਵੀ ਚਲੋ ਵੀ ਇਹ ਪੰਜਾਬ ਪੰਜਾਬੀਆਂ ਦਾ, who are you?
ਸੋ ਇਸ ਲਈ ਜਿਹੜੇ ਅਕਾਲੀ ਨੇ, ਜਿਹੜੇ ਕਾਂਗਰਸੀ ਨੇ, ਜਿਹੜੇ ਬੀਜੇਪੀ ਦੇ ਨੇ, ਮੈਂ ਉਹਨਾਂ ਨੂੰ ਕਹਿਣਾ, ਤੁਸੀਂ ਭਾਈ ਰਿਪੇਰੀਅਨ ਕਾਨੂੰਨ ਦੀ ਗੱਲ ਕਿਉਂ ਨਹੀਂ ਕਰਦੇ? ਰਿਪੇਰੀਅਨ ਕਾਨੂੰਨ ਦੇ ਤਹਿਤ ਤੁਸੀਂ ਪੰਜਾਬ ਦੇ ਜਿਹੜਾ ਪਾਣੀ ਆਉਂਦਾ ਉਹ ਤੇ ਪੰਜਾਬ ਦੀ ਮਲਕੀਅਤ ਕਿਉਂ ਨਹੀਂ ਦਿਖਾਉਂਦੇ, ਕਿਉਂ ਨਹੀਂ ਦਰਸਾਉਂਦੇ? ਅੱਜ ਤੁਸੀਂ ਸਾਰੇ ਪਾਰਟੀਆਂ ਲੀਡਰ ਰਿਪੇਰੀਅਨ ਕਾਨੂੰਨ ਪੜ੍ਹੋ, ਰਿਪੇਰੀਅਨ ਲਾਅ ਪੜ੍ਹੋ, ਆ ਗੂਗਲ ਕਰ ਲਿਓ, ਜਿੰਨੇ ਵੀ ਵੀਡੀਓ ਸੁਣਨਗੇ ਵੱਧ ਤੋਂ ਵੱਧ ਇਹਨੂੰ ਲੋਕਾਂ ਤੱਕ ਪਹੁੰਚਾਉਣਾ। ਰਿਪੇਰੀਅਨ ਲਾਅ ਇਹ ਕਹਿੰਦਾ ਵੀ ਪਾਣੀ ਜਿੱਥੇ ਮਾਰ ਕਰਦਾ ਇਹ ਪਾਣੀ ਉੱਥੋਂ ਦਾ। ਸੋ ਜੇ ਅੱਜ ਸਾਨੂੰ ਪੰਜਾਬ ਦੇ ਪਾਣੀਆਂ ਦੀ ਲਾਇਲਟੀ ਮਿਲ ਜਾਂਦੀ ਹੈ, ਪੰਜਾਬ ਦੇ ਪਾਣੀਆਂ ਦਾ ਮੁੱਲ ਮਿਲ ਜਾਂਦਾ ਹੈ, ਤਾਂ ਪੰਜਾਬੀ ਸੂਬਾ ਸਭ ਤੋਂ ਖੁਸ਼ਹਾਲ ਸੂਬਾ ਬਣ ਜੂ। ਕਿਉਂਕਿ ਆ ਦੋ ਜੌੜੀਆਂ ਨਹਿਰੀਆਂ ਜਾਂਦੀਆਂ ਨੇ ਰਾਜਸਥਾਨ ਨੂੰ ਭਰੀਆਂ, ਕੋਈ ਅੱਜ ਤੱਕ ਕਿਸੇ ਨੇ ਸਾਨੂੰ ਪੈਸਾ ਨਹੀਂ ਦਿੱਤਾ। ਹੁਣ ਤੁਸੀਂ ਕਹੋਗੇ ਪੈਸਾ ਕਿਵੇਂ ਬਣਿਆ, ਪਾਣੀ ਤਾਂ ਹਿਮਾਚਲ ਡਿੱਗਦਾ ਡਿੱਗਦਾ, ਨੁਕਸਾਨ ਕਿਹਦਾ ਕਰਦਾ? ਪੰਜਾਬ ਦਾ। ਰਿਪੇਰੀਅਨ ਕਾਨੂੰਨ ਇਹੀ ਕਹਿੰਦਾ ਵੀ ਜਿੱਥੋਂ ਦਾ ਨੁਕਸਾਨ ਕਰਦਾ ਉਹ ਪਾਣੀ ਉੱਥੋਂ ਦਾ। ਹੁਣ ਅਸੀਂ ਪਾਣੀਆਂ ਦਾ ਮੁੱਲ ਰਾਜਸਥਾਨ ਵਰਗਿਆਂ ਤੋਂ ਲਈਏ, ਦਿੱਲੀ ਨੂੰ ਪਾਣੀ ਦਿੰਦੇ ਹਾਂ ਉੱਥੋਂ ਲਈਏ, ਹਨਾ, ਸਾਰੇ ਰਾਜਾਂ ਨੂੰ ਦਿੰਦੇ ਹਾਂ, ਤਾਂ ਫਿਰ ਪੰਜਾਬ ਦੇ ਪਾਣੀਆਂ ਦਾ ਮੁੱਲ ਤੁਸੀਂ ਕਿਉਂ ਨਹੀਂ ਤੈਅ ਕਰਦੇ? ਵੱਧ ਅਧਿਕਾਰਾਂ ਦੀ ਗੱਲ ਜਿਹੜੀ ਗੱਲ ਕਰਦੇ ਆ ਉਹਦੇ ਵਿੱਚ ਇਹੀ ਹੈ, ਰਾਜਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਹਨਾ। ਅਨੰਦਪੁਰ ਸਾਹਿਬ ਦਾ ਮਤਾ ਕੀ ਸੀ? ਉਹਦੇ ਵਿੱਚ ਇਹੀ ਗੱਲ ਸੀਗੀ ਮੇਨ, ਵੱਧ ਅਧਿਕਾਰਾਂ ਦੀ। ਸੋ ਵੱਧ ਅਧਿਕਾਰ ਹੁਣ ਰਾਜ ਆਪਦੇ ਫੈਸਲੇ ਆਪ ਕਰ ਸਕਦੇ ਹੋਣ, ਹਨਾ, ਤਾਂ ਹੀ ਕਿਤੇ ਨਾ ਕਿਤੇ ਪੰਜਾਬ ਬਚਣਾ ਹੈ, ਨਹੀਂ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਸੋ ਪੰਜਾਬ ਦੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਲੀਡਰਾਂ ਦੇ ਛਲਾਵੇ 'ਚ ਨਾ ਆਓ, ਗੱਲਾਂ 'ਚ ਨਾ ਆਓ, ਉੱਠ ਕੇ ਪੰਜਾਬ ਦੇ ਪਾਣੀ ਤੇ ਡਟ ਕੇ ਇਹ ਕਹੋ ਵੀ ਇਹ ਸਾਡਾ ਪਾਣੀ ਹੈ। ਆਓ ਪੰਜਾਬ ਦੇ ਪਾਣੀ ਬਚਾਈਏ, ਪੰਜਾਬ ਦੀ ਨੌਜਵਾਨੀ ਬਚਾਈਏ। ਜ਼ਿੰਦਗੀ ਜ਼ਿੰਦਾਬਾਦ, ਧਰਤ ਜ਼ਿੰਦਾਬਾਦ, ਪੰਜਾਬ ਜ਼ਿੰਦਾਬਾਦ, ਪੰਜਾਬੀ ਜ਼ਿੰਦਾਬਾਦ। ਧੰਨਵਾਦ, ਸਤਿ ਸ਼੍ਰੀ ਅਕਾਲ।